ਤੂੰ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ, ਇੱਥੇ ਤਾਂ ਚਲਦੀਆਂ ਹੀ ਰਹਿਣੀਆਂ ਪੌਣਾਂ ਕੁ ਪੱਤੀਆਂ। ਤੂੰ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ। ਨੇਰ ਨਾ ਸਮਝੇ ਕਿ ਚਾਨਣ ਡਰ ਗਿਆ ਹੈ, ਨੇਰ ਨਾ, ਨੇਰ ਨਾ ਸਮਝੇ ਕਿ ਚਾਨਣ ਡਰ ਗਿਆ ਹੈ, ਰਾਤ ਨਾ ਸਮਝੇ ਕਿ ਸੂਰਜ ਮਰ ਗਿਆ ਹੈ। ਬਾਲ ਜੋਤਾਂ ਜ਼ਿੰਦਗੀ ਦੇ ਮਾਣ ਮੱਤੀਆਂ, ਤੂੰ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ। ਕਾਂਗਰਸ ਪਾਰਟੀ ਦੀ ਸੈਂਟਰਲ ਲੀਡਰਸ਼ਿਪ ਦਾ, ਖਾਸ ਤੌਰ ਤੇ ਖੜਗੇ ਸਾਹਿਬ, ਪ੍ਰਿਯੰਕਾ ਤੇ ਰਾਹੁਲ ਗਾਂਧੀ ਜੀ ਦਾ ਔਰ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਦਾ, ਪਟਿਆਲੇ ਦੀ ਸਥਾਨਕ ਲੀਡਰਸ਼ਿਪ ਦਾ ਤੇ ਅਲੱਗ-ਅਲੱਗ ਹਲਕਾ ਇੰਚਾਰਜਸ ਦਾ ਤੇ ਸਾਰੇ ਵਰਕਰ ਸਾਹਿਬਾਨ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੀ ਜਿੱਤ ਵਿੱਚ ਬੜਾ ਅਹਿਮ ਯੋਗਦਾਨ ਪਾਇਆ ਹੈਗਾ। ਮੈਂ ਪਟਿਆਲਾ ਨਿਵਾਸੀਆਂ ਨੂੰ ਯਕੀਨ ਦਿਵਾਉਣਾ ਕਿ ਜਿਵੇਂ ਪਹਿਲੀ ਟਰਮ ਦੌਰਾਨ ਮੈਂ ਇਲਾਕੇ ਦੀ ਸੇਵਾ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਮੈਂ ਇਸ ਟਰਮ ਨਾਲ ਹੋਰ ਵੀ ਤਨਦੇਹੀ, ਦ੍ਰਿੜਤਾ ਤੇ ਇਮਾਨਦਾਰੀ ਨਾਲ ਇਲਾਕੇ ਦੀ ਸੇਵਾ ਕਰੂੰਗਾ ਜੀ।
ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਜਿਵੇਂ ਸੱਤ ਸੀਟਾਂ ਆਈਆਂ ਨੇ, ਕਾਂਗਰਸ ਦਾ ਰੁਝਾਨ ਵਿੱਚ ਰਾਹੁਲ ਗਾਂਧੀ ਦੇ ਜਿਹੜੇ
13-0 ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਰਾਹੁਲ ਗਾਂਧੀ ਦਾ ਬਹੁਤ ਵੱਡਾ ਯੋਗਦਾਨ ਹੈ ਕਾਂਗਰਸ ਨੂੰ ਮੁੜ ਕੇ ਪੈਰਾਂ ਸਿਰ ਖੜ੍ਹੀ ਕਰਨ ਵਿੱਚ ਤੇ ਪੰਜਾਬ ਵਿੱਚ ਸੱਤ ਸੀਟਾਂ ਆਈਆਂ ਨੇ, ਇਹ ਪੰਜਾਬ ਦੇ ਲੋਕਾਂ ਨੇ ਜੋ ਕਾਂਗਰਸ ਵਿਸ਼ਵਾਸ ਪ੍ਰਗਟ ਕੀਤਾ ਹੈਗਾ ਹੈ, ਪੰਜਾਬ ਦੇ ਲੋਕਾਂ ਦੇ ਵਿਸ਼ਵਾਸ ਤੇ ਕਾਂਗਰਸ ਖਰਾ ਉਤਰੂਗੀ ਔਰ ਪੰਜਾਬ ਨੂੰ ਵੀ ਤੇ ਦੇਸ਼ ਨੂੰ ਤਰੱਕੀ ਵਾਲੇ ਪਾਸੇ ਲੈ ਕੇ ਜਾਊਗੀ ਤੇ ਤਰੱਕੀ ਜਿਹੜੀ ਮੁਲਕ ਦਾ ਜੋ ਧਾਰਮਿਕ ਧਰੁਵੀਕਰਨ ਹੈ, ਆਰਥਿਕ ਜਿਹੜਾ ਵਿਸ਼ਮਤਾ ਹੈਗੀ ਹੈ ਔਰ ਜਿਹੜਾ ਇੱਕ ਜਮਹੂਰੀਅਤ ਦਾ ਘਾਣ ਹੈਗਾ, ਉਹਨੂੰ ਖਤਮ ਕਰਕੇ ਕਾਨੂੰਨ ਦਾ ਰਾਜ, ਸੰਵਿਧਾਨ ਦਾ ਰਾਜ ਸਥਾਪਿਤ ਕਰੂਗੀ।
ਅੱਛਾ, ਨਿਤੀਸ਼
ਪਿੱਛੇ ਰਹਿ ਗਏ, ਕਿਵੇਂ ਦੇਖੋਗੇ ਕਿ ਸਰਕਾਰ ਬਣਾਉਣ ਦੀ ਗੱਲ ਕਰ
ਦੇਖੋ, ਜਿਹੜਾ ਗੁਬਾਰਾ ਸੀ ਨਾ ਸਰਕਾਰ ਦਾ, ਜਿਹੜਾ ਸੀਗਾ ਸ਼ੇਅਰ ਮਾਰਕੀਟ ਦਾ ਤੇ ਸੱਟਾ ਬਾਜ਼ਾਰ ਦਾ, ਉਹ ਗੁਬਾਰਾ ਅੱਜ ਫਟ ਗਿਆ। ਐਨਡੀਏ 290, 92 ਤੇ ਟਿਕੀ ਫਿਰਦੀ ਹੈਗੀ ਤੇ ਜਿਹੜਾ ਇੰਡੀਆ ਅਲਾਇੰਸ ਹੈਗਾ, ਉਹ 240, 45 ਤੇ ਹੈਗਾ ਹੈ। ਬਹੁਤ ਸਾਰੀਆਂ ਧਿਰਾਂ ਐਨਡੀਏ 'ਚ ਹੈਗੀਆਂ ਜਿਹੜੀਆਂ ਐਨਡੀਏ ਤੋਂ ਖੁਸ਼ ਨਹੀਂ ਹੈਗੀਆਂ, ਉਹਨਾਂ ਦਾ ਰਾਜਾਂ ਵਿੱਚ ਉਹਨਾਂ ਦਾ ਬਹੁਤ ਨੁਕਸਾਨ ਕੀਤਾ ਹੈਗਾ। ਬੀਜੂ ਜਨਤਾ ਦਲ ਤੇ ਦੂਜੇ ਮਤਲਬ ਨਿਤਿਸ਼ ਕੁਮਾਰ ਜੀ ਨਾਲ ਗੱਲਬਾਤ ਚੱਲਦੀ ਪਈ ਹੈ। ਅਸੀਂ ਬਹੁਤ ਜਲਦੀ ਉਹਨਾਂ ਨਾਲ ਗੱਲਬਾਤ ਸਿਰੇ ਚੜ੍ਹਾ ਕੇ ਅਸੀਂ ਕੇਂਦਰ ਵਿੱਚ 272 ਜਾਦੂਮਈ ਅੰਕੜਾ ਹੈਗਾ, ਉਹ ਪਾਰ ਕਰਾਂਗੇ ਔਰ ਕੇਂਦਰ 'ਚ ਇੰਡੀਆ ਅਲਾਇੰਸ ਦੀ ਸਰਕਾਰ ਬਣੂਗੀ, ਜਿਹੜੀ ਨਾ ਸਿਰਫ ਬੀਜੇਪੀ ਦੁਆਰਾ 10 ਸਾਲ ਜੋ ਬਲੰਡਰ ਕੀਤੇ, ਉਹ ਗਲਤੀਆਂ ਕੀਤੀਆਂ ਗਈਆਂ, ਜੋ ਦੇਸ਼ ਦਾ ਸੱਤਿਆਨਾਸ਼ ਕੀਤਾ, ਉਹਨੂੰ ਮੁੜ ਕੇ ਠੀਕ ਕਰੂਗੀ, ਬਲਕਿ ਨਵਾਂ ਹਿੰਦੁਸਤਾਨ ਇੱਕ ਤਰੱਕੀ ਯਾਫਤਾ ਮੁਲਕ ਬਣਾਉਣ ਦਾ ਅਸੀਂ ਆਪਣਾ ਯੋਗਦਾਨ ਪਾਵਾਂਗੇ ਜੀ।
ਸਰ, ਆਮ ਆਦਮੀ ਪਾਰਟੀ ਨੂੰ ਕੁਝ ਕਹਿਣਾ ਚਾਹੋਗੇ? 13-0?
ਦੇਖੋ, ਇਹ ਬਿਲਕੁਲ ਇਹ ਨਾ ਉਹ ਤੇ ਹਵਾ 'ਚ ਤੀਰ ਮਾਰਦੇ ਕਿ 13-0, 13-0 ਕਰਦੇ ਕਰਦੇ ਤੇ ਤਿੰਨ ਤੇ ਆ ਗਏ ਹੈਗੇ ਆ।
ਇੱਕ ਮੂਹਰੋਂ ਕੱਟਿਆ ਗਿਆ।
ਹਾਂਜੀ, ਇੱਕ ਮੂਹਰੋਂ ਕੱਟਿਆ ਗਿਆ ਜੀ, ਬਿਲਕੁਲ ਠੀਕ ਹੈ ਤੁਹਾਡੀ ਗੱਲ, ਇੱਕ ਕੱਟਿਆ ਗਿਆ। ਸੋ ਮੇਰੇ ਦੰਦ 32 ਆ, ਉਹਦੇ ਦੰਦ 32 ਹੈਗੇ ਆ ਕੇਜਰੀਵਾਲ ਦੇ। ਸਾਡੇ ਮੂੰਹੋਂ ਗੱਲ ਸੱਚੀ ਨਿਕਲਦੀ ਹੈ, ਸਭ ਬਚਕਾਨਾ ਗੱਲਾਂ ਸੀਗੀਆਂ।
ਨਹੀਂ, ਦੰਦ ਹੁਣ ਚੈੱਕ ਵੀ ਕਰਾਉਣੇ ਚਾਹੀਦੇ ਨੇ।
ਮੈਂ ਕਹਿੰਦਾ ਉਹ ਤਾਂ ਉਹ ਦੇਖਣ ਜੀ, ਪਰ ਇਹ ਬਚਕਾਨਾ ਗੱਲਾਂ ਸੀਗੀਆਂ ਜੀ। ਇਸ ਤਰ੍ਹਾਂ ਕਦੀ ਵੀ ਕਲੇਮ ਨਹੀਂ ਕਰਨ। ਸਿਆਸਤ ਬੜੀ ਨਿਸ਼ਚਿਤਤਾ ਹੁੰਦੀ ਬੜੀ।
ਕੀ ਗੱਲ, ਨਰਿੰਦਰ ਮੋਦੀ ਦਾ ਜਾਦੂ ਬੀਜੇਪੀ ਦਾ ਜਿਹੜਾ ਸੀਗਾ ਪੰਜਾਬ 'ਚ ਨਹੀਂ ਚੱਲਿਆ?
ਨਹੀਂ ਚੱਲਿਆ, ਇੰਡੀਆ 'ਚ ਵੀ ਨਹੀਂ ਚੱਲਿਆ ਜੀ। ਯੂਪੀ 'ਚ ਸਾਡੀ ਟੈਲੀ 38 ਪਹੁੰਚ ਗਈ ਹੈ, ਜਿਹੜੀ ਪਹਿਲਾਂ 5-6 ਸੀਗੀ। ਤੇ ਇਸ ਤਰ੍ਹਾਂ ਬਾਕੀ ਸੂਬਿਆਂ 'ਚ ਅਸੀਂ ਬਹੁਤ ਵੱਡੀ, ਮੁੰਬਈ ਵਿੱਚ, ਮਹਾਰਾਸ਼ਟਰ 'ਚ ਅਸੀਂ ਬਹੁਤ ਅੱਗੇ ਹਾਂ ਬੀਜੇਪੀ ਤੋਂ। ਬਹੁਤ ਸੂਬੇ ਅਸੀਂ ਨਵੇਂ ਤਾਂ ਇਸ ਤਰ੍ਹਾਂ ਬੰਗਾਲ ਵਿੱਚ ਅਸੀਂ ਬਹੁਤ ਅੱਗੇ ਹੈਗੇ ਜੀ। ਬਹੁਤ ਸਾਰੇ ਸੂਬੇ ਅਸੀਂ ਬਹੁਤ ਅੱਗੇ ਹਾਂ। ਇੱਕ ਦੋ ਸੂਬਿਆਂ 'ਚ ਸਾਨੂੰ ਪਛਾੜ ਲੱਗੀ ਹੈ, ਯੂਪੀ 'ਚ ਲੱਗੀ, ਆਪਣਾ ਦਿੱਲੀ 'ਚ ਲੱਗੀ ਹੈ, ਹਿਮਾਚਲ 'ਚ ਲੱਗੀ ਹੈਗੀ ਹੈ। ਇਸ ਤਰ੍ਹਾਂ ਕੁਝ ਕਰਨਾਟਕਾ ਜਿੰਨੀ ਸੀਟਾਂ ਦੀ ਆਸ ਸੀਗੀ, ਉਹ ਸੀਟਾਂ ਨਹੀਂ ਆਈਆਂ। ਪਰ ਅਸੀਂ ਅਲਾਈ ਰੱਖ ਜੋ ਨਵੇਂ ਲੱਭ ਰਹੇ ਹਾਂ, ਜਿਨ੍ਹਾਂ ਨੂੰ ਜਿਹੜੇ ਖੁਦ ਭਾਜਪਾ ਦੀ ਨੀਤੀਆਂ ਤੋਂ ਤੰਗ ਨੇ, ਉਹ ਲਾਜ਼ਮੀ ਸਾਡੇ ਨਾਲ ਆਉਣਗੇ ਲਾਜ਼ਮੀ ਤੌਰ ਤੇ। ਤੇ ਅਸੀਂ ਮੈਂ ਫੇਰ ਕਹਿੰਦਾ, 2072 ਦਾ ਜਾਦੂਮਈ ਅੰਕੜਾ ਪਾਰ ਕਰਕੇ।
ਨਿਤੀਸ਼ ਕੁਮਾਰ ਨੂੰ ਡਿਪਟੀ ਪ੍ਰਾਈਮ ਮਿਨਿਸਟਰ ਬਣਾਉਣ ਬਾਰੇ ਜਿਹੜੀ ਚੱਲ ਰਹੀ ਹੈ, ਬਣਨਗੇ?
ਬਣਨਗੇ। ਉਹਨਾਂ ਨੂੰ ਜੇ ਜੋ ਵੀ ਸਾਨੂੰ ਮੋਦੀ ਨੂੰ ਸੱਤਾ ਤੋਂ ਲਾਹੁਣ ਵਾਸਤੇ ਜੋ ਵੀ ਰਿਆਇਤਾਂ ਦੇਣੀਆਂ ਪਈਆਂ, ਜੋ ਵੀ ਕੰਪਰੋਮਾਈਜ਼ ਕਰਨੇ ਪਏ, ਅਸੀਂ ਦੇਸ਼ ਦੇ ਹਿੱਤ ਵਿੱਚ, ਸੰਵਿਧਾਨ ਦੇ ਹਿੱਤ ਵਿੱਚ, ਲੋਕਾਂ ਦੇ ਹਿੱਤ ਵਿੱਚ, ਹਿੰਦੁਸਤਾਨ ਦੇ ਹਿੱਤ ਵਿੱਚ ਕਰਾਂਗੇ।
ਨਿਊ ਮੋਤੀ ਬਾਗ ਪੈਲੇਸ ਔਰ ਇੱਕ ਸਿਹਤ ਮੰਤਰੀ ਨਾਲ ਸੀਗਾ। ਕੀ ਲੱਗਦਾ ਤੁਹਾਨੂੰ, ਤੁਹਾਡੀ ਜਿੱਤ ਦਾ ਸਭ ਤੋਂ ਵੱਡਾ ਕਾਰਨ ਕੀ ਲੱਗਦਾ ਤੁਹਾਨੂੰ? ਪ੍ਰਧਾਨ
ਦੇਖੋ, ਜਿੱਤ ਦਾ ਸਭ ਤੋਂ ਵੱਡਾ ਕਾਰਨ ਹੈ, ਕੋਈ ਵੀ ਜਿੱਤ ਵਾਸਤੇ ਇੱਕ ਕਾਰਨ ਨਹੀਂ ਹੁੰਦਾ ਹੈਗਾ। ਜਦੋਂ ਮੈਂ ਆਮ ਆਦਮੀ ਪਾਰਟੀ ਜਿੱਤਿਆ ਸੀਗਾ, ਉਦੋਂ ਮੈਂ ਕਿਹਾ ਸੀ ਕਿ ਜੇ ਗਾਂਧੀ ਕੋਲ ਝਾੜੂ ਨਾ ਹੁੰਦਾ ਤੇ ਝਾੜੂ ਕੋਲ ਗਾਂਧੀ ਨਾ ਹੁੰਦਾ, ਇਹ ਸੀਟ ਨਿਕਲਦੀ ਨਹੀਂ ਸੀ। ਇਵੇਂ ਜੇ ਇਸ ਵਾਰ ਕਾਂਗਰਸ ਕੋਲ ਗਾਂਧੀ ਨਾ ਹੁੰਦਾ ਤੇ ਗਾਂਧੀ ਕੋਲ ਕਾਂਗਰਸ ਨਾ ਹੁੰਦੀ, ਤਾਂ ਵੀ ਜਿੱਤ ਸੰਭਵ ਨਹੀਂ ਸੀਗਾ। ਦੋਹਾਂ ਦਾ ਸੁਮੇਲ ਹੁੰਦਾ ਹੈਗਾ, ਤਾਂ ਜਾ ਕੇ ਜਿੱਤ ਯਕੀਨੀ। ਮੈਂ ਇਕੱਲਾ ਹੁੰਦਾ ਨਹੀਂ ਜਿੱਤਦਾ ਸੀਗਾ, ਕਾਂਗਰਸ ਇਕੱਲੀ ਲੜਦੀ ਤਾਂ ਵੀ ਨਹੀਂ ਜਿੱਤਦੀ ਸੀਗੀ। ਦੋਹਾਂ ਦਾ ਸੁਮੇਲ ਹੋਇਆ, ਦੋਹਾਂ ਦੇ ਵੋਟ ਇਕੱਠੇ ਹੋਏ, ਦੋਹਾਂ ਦਾ ਜੋ ਲੋਕਾਂ ਅੰਦਰ ਇੱਕ ਚਾਅ ਸੀਗਾ ਕਿ ਇਹ ਸੱਤਾ ਤਬਦੀਲੀ ਕਰਨੀ ਹੈ, ਉਹਨੇ ਕੰਮ ਕੀਤਾ ਤੇ ਇਹ ਮੈਨੂੰ ਜਿਹੜੀ ਜਿੱਤ ਹੈ ਉਹ ਨਸੀਬ ਹੋਈ ਹੈ ਜੀ।